ਪ੍ਰੋਪਰ ਸ਼ਹਿਰ ਵਿੱਚ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਬਲੰਦ ਹੋ ਗਏ ਹਨ ਕਿ ਉਹਨਾਂ ਨੇ ਹੋਰ ਨੌਜਵਾਨਾਂ ਨੂੰ ਨਸ਼ੇ ਦੀ ਲਤ ਵਿੱਚ ਪਸਾਉਣ ਲਈ ਉਹਨਾਂ ਦੇ ਹੀ ਪਰਿਵਾਰਕ ਮੈਂਬਰਾਂ ਤੇ ਜਾਨਲੇਵਾ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਹਨ ਇਹਨਾਂ ਨਸ਼ਾ ਤਸਕਰਾਂ ਤੋਂ ਆਪਣੇ ਪਤੀ ਨੂੰ ਬਚਾਉਣ ਆਈ ਔਰਤ ਤੇ ਨਸ਼ਾ ਤਸਕਰ ਨੇ ਤੇਜ਼ ਤਰ੍ਹਾਂ ਹਥਿਆਰ ਨਾਲ ਕੀਤਾ ਹਮਲਾ ਤੇ ਕੀਤਾ ਜ਼ਖਮੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਪੀੜਤ ਔਰਤ ਆਪਣੇ ਪਤੀ ਨੂੰ ਇਹਨਾਂ ਨਸ਼ਾ ਤਸਕਰਾਂ ਤੋਂ ਮਿਲਣ ਤੋਂ ਰੋਕਦੀ ਸੀ ਗੁੱਸੇ ਵਿੱਚ ਆਏ ਨਸ਼ਾ ਤਸਕਰਾਂ ਨੇ ਔਰਤ ਦੇ ਘਰ ਆ ਕੇ ਉਸਤੇ ਕੀਤਾ ਜਾਨਲੇਵਾ ਹਮਲਾ ਪੁਲਿਸ ਨੇ ਪੀੜਤ ਔਰਤ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰਕੇ ਕੀਤੀ ਕਾਰਵਾਈ ਸ਼ੁਰੂ ਦੇਖੋ ਪੂਰੀ ਰਿਪੋਰਟ ਜਿਹਾ ਫਰੋਇਪਰ ਸ਼ਹਿਰ ਵਿੱਚ ਨਸ਼ਾ ਤਸਕਰਾਂ ਦੇ ਹੌਸਲੇ ਇੰਨੇ ਬਲੰਦ ਹੋ ਗਏ ਹਨ ਕਿ ਹੁਣ ਇਹ ਨਸ਼ਾ ਤਸਕਰ ਘਰ ਬੈਠੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਪਸਾਰ ਰਹੇ ਹਨ ਅਜਿਹਾ ਹੀ ਇੱਕ ਮਾਮਲਾ ਫਰੋਇਪਰ ਦੇ ਜੀਰਾ ਗੇਟ ਦਾ ਹੈ ਜੋ ਫਰੋਇਪਰ ਸ਼ਹਿਰ ਤੋਂ ਸਾਹਮਣੇ ਆਇਆ ਹੈ ਜਦੋਂ ਇੱਕ ਪਤਨੀ ਆਪਣੇ ਪਤੀ ਨੂੰ ਨਸ਼ੇ ਦੇ ਦਲਦਲ ਤੋਂ ਬਚਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਨਸ਼ੇ ਦੇ ਸਦਾਗਰਾਂ ਨੇ ਔਰਤ ਦੇ ਘਰ ਜਾ ਕੇ ਮਾਰੂ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਔਰਤ ਨੇ ਦੱਸਿਆ ਕਿ ਉਹਨਾਂ ਤੇ ਹਮਲਾ ਕਰਨ ਵਾਲੇ ਵਿਅਕਤੀ ਨਸ਼ੇਤ ਆਦਿ ਹਨ ਤੇ ਜੋ ਉਸਦੇ ਪਤੀ ਨੂੰ ਵੀ ਇਸ ਦੀ ਲਤ ਲਗਾਉਣਾ ਚਾਹੁੰਦੇ ਹਨ ਜਦੋਂ ਉਹ ਉਸ ਨੂੰ ਅਜਿਹਾ ਕਰਨ ਤੋਂ ਰੋਕਦੀ ਹੈ ਤਾਂ ਉਕਤ ਹਮਲਾਵਾਰਾਂ ਨੇ ਉਸ ਤੇ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਉਸ ਦੇ ਘਰ ਦੇ ਬਾਹਰ ਲੱਗੇ ਸੀ ਸੀਐਸਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ ਹੈ ਫਰੋਜਪੁਰਾ ਥਾਣਾ ਸਿਟੀ ਪੁਲਿਸ ਨੇ ਸਪੀਡਤ ਔਰਤ ਦੀ ਸ਼ਿਕਾਇਤ ਤੇ ਮੁਜਰਮ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਫਰੋਜਪੁਰ ਤੋਂ ਸੁਖਚੰਨ ਸਿੰਘ ਦੇ ਨਾਲ ਫਰੋਜਪੁਰ ਤੋਂ ਵਿਸ਼ੇਸ਼ ਰਿਪੋਰਟ ਹਾਂਜੀ ਕੀ ਨਾਮ ਤੇ ਕਿੱਥੇ ਤੋਂ ਰਹਿਣ ਵਾਲੇ ਤੁਸੀਂ ਮੈਂ ਗਰਮੀਤਪੁਰ ਜੀ ਜੀਰਾਗੜ੍ਹ ਨੇੜੇ ਵਾਦੀਪੁਰ ਰਹਿਣ ਵਾਲਾ ਹਾਂਜੀ ਹਾਂ ਇਹ ਗੁਰਦੇਵਤ ਸਿੰਘ ਅ ਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ ਤਿੰਨੋਂ ਜਣੇ ਆਏ ਸਾਡੇ ਘਰੇ ਮੇਰੇ ਪਤੀ ਦਾ ਪੁੱਛਦੇ ਸੀ ਘਰੇ ਹੈਗਾ ਕਿ ਨਹੀਂ ਹੈਗਾ ਮੈਂ ਜਵਾਬ ਦਿੱਤਾ ਵੀ ਘਰੇ ਨਹੀਂ ਹੈਗਾ ਇਹ ਨਸ਼ਾ ਕਰਨ ਦੇ ਆਦੀ ਨੇ ਮੇਰੇ ਪਤੀ ਨੂੰ ਬੁਰੀ ਸੰਗਤ ਚ ਪਾਉਣਾ ਚਾਹੁੰਦੇ ਨੇ ਮੈਂ ਇਸ ਕਰਕੇ ਇਹਨਾਂ ਨੂੰ ਜਵਾਬ ਦਿੱਤਾ ਵੀ ਘਰ ਨਹੀਂ ਹੈਗਾ ਤੇ ਇਹਨਾਂ ਨੇ ਆ ਕੇ ਖੰਡੇ ਕਰਪਾਨਾ ਰਾਡ ਲੋਹੇ ਦੀਆਂ ਰਾੜਾਂ ਨਾਲ ਮੇਰੇ ਤੇ ਹਮਲਾ ਕੀਤਾ ਮੈਂ ਬੜੀ ਮੁਸ਼ਕਲ ਨਾਲ ਬਚੀ ਆ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਤੇ ਇਹਨਾਂ ਤੇ ਕਿ ਕਿੰਨੇ ਕੇ ਜਿਹੜੇ ਲੈਸੋ ਕਿ ਆਏ ਇਹ ਕਿਸ ਚੀਜ਼ਾਂ ਨਾਲ ਹਥਿਆਰ ਤੋਂ ਹਾਂਜੀ ਇਹਨਾਂ ਕੋਲ ਸੀਗੇ ਖੰਡੇ ਹਥਿਆਰ ਸੀਗੇ ਹੋਰ ਰਾੜਾਂ ਸੀ ਲੋਹੇ ਦੀਆਂ ਦੇ ਅੰਡਰ ਐਵਰ ਗੱਡੀ ਤੇ ਆਏ ਸੀ ਕਿਸ ਤਰ੍ਹਾਂ ਦੇ ਬੰਦੇ ਕਿਸ ਤਰ੍ਹਾਂ ਦੇ ਨੇ ਕ੍ਰਾਈਮਨਲ ਹਾਂਜੀ ਇਹਨਾਂ ਨੇ ਫੁੱਲ ਨਸ਼ਾ ਕੀਤਾ ਹੋਇਆ ਸੀ ਤਿੰਨ ਤਿੰਨਾਂ ਨੇ ਤੇ ਨਾਲ ਚਾਰ ਅਣਪਛਾਤੀ ਹੋਰ ਵੀ ਲੈ ਕੇ ਆਏ ਸੀ ਹਾਂ ਬੰਦੇ ਲੈ ਕੇ ਹਾਂਜੀ ਬੰਦੇ ਲੈ ਕੇ ਆਏ ਸੀ ਘਰ ਦੇ ਅੰਦਰ ਦਾਖਲ ਹੋ ਗਏ ਘਰ ਦੇ ਅੰਦਰ ਦਾਖਲ ਹੋ ਗਏ ਜੀ ਮੈਂ ਤੇ ਮੇਰੀ ਸੱਸ ਦੋਨੋਂ ਹੀ ਸੀ ਘਰੇ ਸਾਡੇ ਘਰੇ ਕੋਈ ਬੰਦਾ ਨਹੀਂ ਸੀ ਹੈਗਾ ਹੂੰ ਹੂੰ ਤੇ ਇਹਨਾਂ ਨੇ ਆਉਂਦਿਆਂ ਹੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ ਖੰਡੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਗੁਰਦੇਵ ਸਿੰਘ ਨੇ ਤੁਹਾਡੇ ਪੇਟ 'ਚ ਮਾਰੇ ਪੇਟ ਤੇ ਮਾਰਿਆ ਮੇਰੀ ਬਾਹਾਂ ਤੇ ਆ ਹਾਂ ਗੋਟ ਤੇ ਆ ਮਾਰਨ ਦੀ ਕੋਸ਼ਿਸ਼ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਇਹਨਾਂ ਨੇ ਆਪਦੇ ਵੱਲੋਂ ਤਾਂ ਮਾਰਨੀ ਆਏ ਸੀ ਪਰਮਾਤਮਾ ਦੀ ਕਿਰਪਾ ਨਾਲ ਮੈਂ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਇਸ ਤਰ੍ਹਾਂ ਦੀ ਨਾਥ ਪੈਣੀ ਚਾਹੀਦੀ ਹਾਂਜੀ ਜ਼ਰੂਰ ਗੁੰਡਾਗਰਦੀ ਤੇ ਨਾਥ ਪੈਣੀ ਚਾਹੀਦੀ ਇਹ ਮੈਂ ਦਿਨ ਦਿਹਾੜੇ ਆ ਕੇ ਕਿਸੇ ਦੇ ਘਰੇ ਮਾਰਨਾ ਤੇ ਘਰ ਦੇ ਵਿੱਚ ਸੇਫ ਨਹੀਂ ਘਰ ਦੇ ਵਿੱਚ ਸੇਫ ਨਹੀਂ ਕਾਜੀ ਆਪਾਂ ਬਾਹਰੋਂ ਕੋਈ ਲੜਦਾ ਆਪਾਂ ਘਰ ਨੂੰ ਭਜਦੇ ਜਾਂ ਆਪਾਂ ਘਰੇ ਹੀ ਸੇਫ ਨਹੀਂ ਤਾਂ ਆਪਾਂ ਕਿੱਥੇ ਜਾਵਾਂਗੇ ਤੇ ਸਰਕਾਰ ਨੂੰ ਮੇਰੀ ਇਹੀ ਬੇਨਤੀ ਹੈ ਇਹਨਾਂ ਗੁੰਡਿਆਂ ਤੇ ਨਾਥ ਪਾਈ ਜਾਵੇ ਤੇ ਜੋ ਵੀ ਇਹਨਾਂ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਫੜਿਆ ਜਾਵੇ ਹਾਂਜੀ ਫੜਿਆ ਜਾਵੇ ਫਰਾਰ ਨੇ ਤੇ ਇਹਨਾਂ ਦੇ ਇਹੀ ਕੰਮ ਨੇ ਲੋਕਾਂ ਦੇ ਘਰਾਂ 'ਚ ਵੜ ਕੇ ਧੱਕਾ ਕਰਦੇ ਦਾ ਗੁੰਡਾਗਰਦੀ ਕਰਦੇ ਠੀਕ ਇੱਕ ਹੋਰ ਲਾਲੂ ਕੋਣ ਇਹ ਹੈਗਾ ਇਹ ਗੁਰਦੇਤ ਸਿੰਘ ਦੀਪੂ ਹੋਰ ਕੋਣ ਸੀਗੇ ਅ ਮਨਜੀਤ ਸਿੰਘ ਮੀਤਾ ਹਰਬ੍ਰੀਤ ਸਿੰਘ ਕਿੱਥੋਂ ਦੇ ਸੀਗੇ ਹੀਰਾ ਨਗਰ ਦੇ ਰਹਿਣ ਵਾਲੇ ਦਾਣਾ ਮੰਡੀ ਠੀਕ ਹਾਂਜੀ ਅਸੀਂ ਹੀਰਾ ਗੜ੍ਹ ਨਵੀਂ ਵਾਦੀ ਦੇ ਰਹਿਣ ਵਾਲੇ ਹਾਂਜੀ ਕੁਲਵਿੰਦਰ ਕੌਰ ਨੇ ਨਾਂ ਹੈ ਤੇ ਇਹ ਗੁਰਦੇਤ ਦੀਪੂ ਤੇ ਹਰਪ੍ਰੀਤ ਤੇ ਨੀਤਾ ਮਨਜੀਤ ਮੀਤਾ ਇਹ ਦਾਣਾ ਮੰਡੀ ਦੇ ਨੇ ਹੈ ਰਿਸ਼ਤੇ ਚ ਮੇਰੇ ਭਤੀਜੇ ਨੇ ਪਰ ਅਸੀਂ ਉਹਨਾਂ ਨਾਲ ਵਰਤਦੇ ਨਹੀਂ ਇਹਨਾਂ ਕਰਤੂਤਾ ਤੋਂ ਹੀ ਨਹੀਂ ਵਰਤਦੇ ਜੀ ਇਹਨਾਂ ਨਾਲ ਕੀ ਕਰਦੇ ਨੇ ਉਹ ਬੰਦੇ ਉਹ ਗੁੰਡਾਗਰਦੀ ਕਰਦੇ ਨੇ ਇਹੀ ਨਸ਼ੇ ਹਾਂਜੀ ਨਸ਼ੇ ਦੇ ਵੀ ਨਸ਼ੇ ਦਾ ਕੰਮ ਕਰਦੇ ਨੇ ਮਗਲ ਹਾਂਜੀ ਤੇ ਖਾਂਦੇ ਵੀ ਨੇ ਤੇ ਨਸ਼ਾ ਵੇਚਦੇ ਵੀ ਨੇ ਤੇ ਇਹ ਇਸ ਤਰ੍ਹਾਂ ਜ਼ਬਰਦਸਤੀ ਕਰਦੇ ਲੋਕਾਂ ਤੇ ਗੁੰਡਾਗਰਦੀ ਸਾਡੇ ਘਰ ਆ ਕੇ ਵੀ ਇਸ ਤਰ੍ਹਾਂ ਹੀ ਗੁੰਡਾਗਰਦੀ ਕੀਤੀ ਸਿਰਫ ਮੇਰੀ ਨੋਨ ਇਹ ਹੀ ਆਖਿਆ ਵੀ ਮੇਰੇ ਘਰ ਵਾਲਾ ਘਰ ਨਹੀਂ ਹੈਗਾ ਅਸੀਂ ਨੋ ਸਸ ਘਰ ਸੀ ਇਹਨਾਂ ਨੇ ਆ ਕੇ ਬਸ ਪੁੱਛਿਆ ਰਾਤੀ ਪੁੱਛ ਕੇ ਗਏ ਨੇ ਰਾਤੀ ਵੀ ਬੋਲ ਕੇ ਗਿਆ ਤੇ ਸਵੇਰੇ ਫੇਰ ਆ ਗਿਆ 11 ਵਜੇ ਫਿਰ ਬੰਦੇ ਲੈ ਕੇ ਆਇਆ ਸੀ ਹੱਥ ਜੋੜ ਕੇ ਰਾਤੀ ਇਹਨੂੰ ਕੱਢਿਆ ਵੀ ਸਾਡੇ ਘਰ ਨਾ ਦਾ ਕਲ ਤੂੰ ਚਲਾ ਜਾ ਵੀ ਮੇਰਾ ਬੇਟਾ ਘਰ ਨਹੀਂ ਹੈਗਾ ਪਰ ਉਹਨੇ ਹੁੰਦਕ ਰੱਖੀ ਉਹ ਸਵੇਰੇ ਫੇਰ ਆ ਗਿਆ ਪਰ ਕਿੰਨੀ ਕਫਤ ਕੀਤੀ ਇਹਨਾਂ ਨੇ ਬਹੁਤ ਹੱਦ ਕੀਤੀ ਮੇਰੀ ਨੋਹ ਤੇ ਖੰਡਿਆਂ ਦੇ ਵਾਰ ਕੀਤੇ ਮਾਰ ਦੇਣ ਦੀ ਇਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਕੀਤੀ ਨਸ਼ੇ ਚ ਹਾਂਜੀ ਨਸ਼ੇ ਚ ਧੁੱਤ ਸੀ ਅੱਛਾ ਅੱਛਾ ਤੇ ਪੁਲਿਸ ਵੱਲੋਂ ਹੁਣ ਕੋਈ ਸ਼ਕਤੀ ਨਹੀਂ ਕਰ ਲਈ ਪੁਲਿਸ ਵੱਲੋਂ ਕੋਈ ਸ਼ਕਤੀ ਕਾਰਵਾਈ ਕੋਈ ਨਹੀਂ ਇਹਨਾਂ ਨੂੰ ਫੜ ਨਹੀਂ ਹੁੰਦਾ ਕੋਈ ਫੜਦੇ ਨਹੀਂ ਪੈਂਦੇ ਔਰ ਤਾਂ ਘਰ ਦੇ ਵਿੱਚ ਕਿਸ ਤਰ੍ਹਾਂ ਸੇਫ ਸੇਫ ਕਿਸ ਤਰ੍ਹਾਂ ਨੇ ਔਰ ਤਾਂ ਘਰ ਦੇ ਵਿੱਚ ਬਸ ਅਸੀਂ ਮਜਬੂਰੀ ਨਾਲ ਹੀ ਸੇਫ ਆ ਬਾਹਰ ਵੀ ਹਾਂਜੀ ਜੇ ਘਰ ਚ ਨਹੀਂ ਸੇਫ ਰਹਿ ਸਕਦੇ ਤੇ ਅਸੀਂ ਕਿੱਥੇ ਰਹਿ ਸਕਦੇ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਏ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਸਰ ਇੱਕ ਜਿਹੜਾ ਕੁੱਟਮਾਰ ਦਾ ਮਾਮਲਾ ਹੈ ਕਿੱਥੋਂ ਦਾ ਮਾਮਲਾ ਹੈ ਤੇ ਕੀ ਹੋਇਆ ਇਹ ਹੈ ਜੀ ਨਵੀਂ ਆਬਾਦੀ ਚਿਰਾਗ ਦੇ ਘਰਮੀਤ ਕੌਰ ਦੇ ਬਿਆਨਾਂ ਤੇ ਪਰਚਾ ਤੁੰਗੇ ਹੋ ਹੂੰ ਉਹਨੇ ਕਿ ਅਮੀ ਜਿਹੜਾ ਗੱਭੀਤ ਸਿੰਘਾ ਉਸਦੀਪੂ ਮੇਰੇ ਮੰਦੇ ਸੋਹਰੇ ਦਾ ਮੁੰਡਾ ਉਹ ਮੇਰੇ ਘਰ ਵਾਲੇ ਨੂੰ ਪੁੱਛਦਾ ਸੀ ਵੀ ਸਾਹਾ ਕਿੱਥੇ ਆ ਤੇ ਮੈਂ ਉਹਨੂੰ ਕਿਹਾ ਸੀ ਵੀ ਉਹ ਘਰੇ ਨਹੀਂ ਆ ਮੈਂ ਉਹ ਗਮੀਦ ਕਰਨ ਨੇ ਇਹ ਲਿਖਾਇਆ ਵੀ ਮੈਂ ਉਹਨੂੰ ਰੋਕਦੀ ਆਂ ਵੀ ਇਹਨੂੰ ਨਾ ਮਿਲਦਾ ਢੋਲਣਾ ਜਾਂਦਾ ਸੀ ਉਹ ਤੇ ਹੈਗਾ ਘਰੇ ਸੀਦੇ ਉਹਨੇ ਇਸ ਤਰ੍ਹਾਂ ਗੁੱਸੇ ਚ ਆ ਕੇ ਕਿ ਇਹ ਮੈਨੂੰ ਮਾਰ ਕੋਸ਼ਿਸ਼ ਕੀਤੀ ਆ ਤੇ ਮੇਰੇ ਘਰ ਦੇ ਭਾਂਡੋ ਬੁਰੀਏ ਹੋਰ ਕੀ ਸੀਸੀਟੀਵੀ ਹੈ ਆਪ ਲੱਗੋ ਸਾਹ ਦੇ ਜਿੱਥੇ ਸੀਸੀਟੀਵੀ ਚ ਸਾਡੇ ਸਾਹਮਣੇ ਫੋਟੋਸ ਆਈ ਆ ਉਹਦੇ ਉਹ ਮਾਰ ਰਿਆ ਅੱਲਾ ਉਹਨੂੰ ਗੱਡੀ ਨੂੰ ਰੋਕ ਕਰ ਰਿਆ ਦੋ ਬੰਦੇ ਉਹਦੇ ਨਾਲ ਹੋਰ ਆ ਕੋਈ ਨਾਮ ਚ ਕੀਤੇ ਆ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਤਾ ਪਰਚਾ ਮਰਜ ਕਰਕੇ ਅਸੀਂ ਜੋ ਅਗਲੀ ਕਾਰਵਾਈ ਹੋਊਗੀ ਉਹਨਾਂ ਨੂੰ ਜਲਦੀ ਤੋਂ ਜਲਦੀ ਵਾਸਤੇ ਬਾੜੀ ਸਕੱਤੇ ਲਾਉਣਾ ਚਾਹੁੰਦਾ ਹਾਂ ਹਾਂ ਬਾੜੀ ਸਕੱਤੇ ਲਾਉਣਾ ਚਾਹੁੰਦਾ ਇਸ ਕਰਕੇ ਉਹਦੇ ਨਾਲ

ਜਦੋਂ ਮਿਲ ਗਏ ਸੋਨ ਦੀ ਇੰਟਰਨਲ ਤੋ ਜਲਦੀ ਕਰ ਪਰਿਵਾਰ ਨੂੰ